ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਮੇਰੇ ਇੱਕ ਹੋਰ ਫਰੈਸ਼ ਵਲੋਗ ਦੇ ਵਿੱਚ। ਅੱਜ ਆਪਾਂ ਤਵੀਆਂ ਮਾਰਦੇ ਪਏ ਆ। ਕੱਲ ਰੂਟਾਈਟਰ ਤਾਂ ਮਾਰਤਾ ਸੀ, ਨਾਲ ਦੇਖ ਭਰਾ ਅੱਜ ਡੈਡੀ ਪਾਈ ਜਾਂਦਾ, ਦੇਖ ਸਕਦੇ ਹੋ। ਆਪਾਂ ਵੀ ਜਾਵਾਂਗੇ, ਚਲਾਵਾਂਗੇ ਟਰੈਕਟਰ। ਹਾਂ ਸ਼ਾਹ, ਆਪਣਾ Eicher 241 ਦੇਖ ਸਕਦੇ 41। ਇਹ ਵੀਡੀਓ ਵਧੀਆ ਲੱਗਦੀਆਂ ਆਪਣੀ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਵੇਖ ਸਕਦੇ ਹੋ ਆਪਣਾ ਆਇਸ਼ਰ ਜਦੋਂ ਇੱਧਰ ਆਊਗਾ ਉਦੋਂ ਤੁਹਾਨੂੰ ਵਿਖਾਵਾਂਗੇ। ਸ਼ਾਮ ਨੂੰ ਆਪਾਂ ਅਰਜਨ ਵਾਲਾ ਵੀ ਆਊਗਾ, ਉਹ ਹੱਲ ਮਾਰੂਗਾ ਆਪਣੇ ਹੱਲ ਤਵੀਆਂ, ਕਿਉਂਕਿ ਆਪਾਂ ਮਿੱਟੀ ਨੂੰ ਹਵਾ ਲਵਾਉਣੀ ਸੀ ਖੇਤ ਨੂੰ। ਦੇਖ ਸਕਦੇ ਅੱਜ ਗਿੱਲ ਪਈ ਆ। ਤੇ ਆ ਨਾਲ ਦੇਖ ਸਕਦੇ ਹੋ ਆਪਣਾ ਭਰਾ, ਨਾਲ ਸਾਡਾ ਕੁੱਤਾ ਜਾਕੋ ਜਾਕੋ, ਦੇਖੋ ਜਾਕੋ ਜਾਕੋ ਜਾਕੋ। ਦੇਖ ਸਕਦੇ ਹੋ Eicher 241, ਜ਼ੂਮ ਕਰਕੇ ਵਿਖਾਉਣਾ ਤੁਹਾਨੂੰ। ਦੇਖ ਸਕਦੇ ਪੈਲੀ ਵਾਹੀ ਜਾਂਦਾ ਡੈਡੀ। ਦੇਖ ਸਕਦੇ ਹੋ ਜੀ, ਪੈਲੀ ਵਾਹ ਵਾਹ ਕੇ ਪਾਊਡਰ ਬਣਾਦਾ ਹੈ। ਘੱਟਾ ਵੇਖੋ ਕਿੰਨਾ ਉੱਡਦਾ ਪਿਆ। ਤਵੀਆਂ ਨੂੰ ਗਰੀਸ ਕਰਨ ਲੱਗੇ ਆ, ਕਿਉਂਕਿ Arjun 555 ਬਹੁਤ ਜਾਨ ਉੱਚ ਟਰੈਕਟਰ ਦੇ ਵਿੱਚ। ਸਾਰੀਆਂ ਤਵੀਆਂ ਦੇ ਦੇਖ ਸਕਦੇ ਇੱਥੋਂ ਪੱਤੀਆਂ ਤੋੜ ਗਿਆ, ਇੱਥੋਂ ਜਿਹੀਆਂ ਆਹ ਆਉਂਦੀਆਂ ਨੇ, ਇੱਥੋਂ ਆਹ ਦੋਨੇ ਤੋੜ ਗਿਆ ਤੇ ਆਹ ਵੀ ਵਿੰਗੀ ਕਰ ਗਿਆ। ਦੇਖ ਸਕਦੇ ਹੋ ਆਪਣਾ ਆਹ ਨਾਲ ਹੀ ਲੱਗੀ ਹੋਈ ਗਾਇਸ, ਦੇਖ ਸਕਦੇ ਹੋ, ਦੇਖ ਸਕਦੇ ਹੋ, ਨਾਲ ਹੀ ਲਾ ਗਿਆ Arjun 555। ਨਹੀਂ ਤੇ ਆਪਾਂ ਹੁਣ ਛੋਟੇ ਟਰੈਕਟਰ ਨਾਲ ਦੇਖਾਂਗੇ, ਵਾਵਾਂਗੇ, ਉਹ 'ਚ ਤਾਂ ਬਾਹਲੀ ਜਾਨ ਆ ਜੀ। ਦੇਖ ਸਕਦੇ ਤਵੀਆਂ ਮਾਰਦੇ ਪਏ ਆਪਾਂ Eicher tractor ਨਾਲ। ਦੇਖ ਸਕਦੇ ਭਰਾ ਚਲਾਈ ਜਾਂਦਾ, ਹੁਣ ਡੈਡੀ ਤਾਂ ਆ ਗਿਆ ਸੀ। ਦੇਖ ਸਕਦੇ 911 ਮੇਰੇ ਵੀਰ, ਦੇਖ ਸਕਦੇ ਹੋ ਤਵੀਆਂ ਮਾਰਦੇ ਪਏ ਆਪਾਂ। ਦੇਖ ਸਕਦੇ ਹੋ ਆਪਣੀ ਮਿਰਚਾਂ ਵਾਲਾ ਵਾਹਣ, ਦੇਖ ਸਕਦੇ ਹੋ ਸਟੰਟ ਕਰਦਾ ਏ। ਸਾਰਾ ਵਾਹਣ ਆਪਾਂ ਵਾਹਾਂਗੇ ਮਿਰਚਾਂ ਵਾਲਾ। ਇੱਥੋਂ ਤੱਕ ਤਾਂ ਵਾਹ ਤਾ, ਥੋੜਾ ਜਿਹਾ ਰਹਿ ਗਿਆ, 2-3 ਗੇੜੇ ਜੇ ਰਹਿ ਗਏ, ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਛੱਡ ਆਵਾਂਗੇ ਟਰੈਕਟਰ ਜਿਹਦਾ ਹੋਏਗਾ। ਉਹ ਮਗਰ ਨਹੀਂ ਮਰਦੇ ਉਧਰ ਦਾ ਅਰਜਨ ਵਾਲਾ ਹੱਲ ਜੇ ਮਰਵਾਵਾਂ, ਜੇ ਅਰਜਨ ਟਰੈਕਟਰ ਆਊਗਾ ਤੇ ਉਹਨਾਂ ਨਾਲ ਹੱਲ ਮਾਰਾਂਗੇ ਆਪਾਂ। ਇਹ ਹੁਣ ਬਸ ਇਕੱਲੀਆਂ ਤਵੀਆਂ ਮਾਰਨੀਆਂ, ਕਿਉਂਕਿ ਹਵਾ ਜੀ ਲੱਗ ਜਾਂਦੀ ਤੇ ਆਪਾਂ ਕੰਪਿਊਟਰ ਕਿਰਾਇਆ ਲਾ ਦਾਂਗੇ ਕੱਲ੍ਹ ਨੂੰ ਜੇ ਪਰਸੋਂ। ਬੱਦਲ ਦਾ ਰੋਜ਼ ਮੰਨ ਜਾਂਦਾ, ਪਤਾ ਨਹੀਂ ਗਾਇਸ ਕੀ ਗੱਲ ਆ, ਰੋਜ਼ ਬੱਦਲ ਬਣ ਜਾਂਦਾ। ਤੇ ਕੱਲ੍ਹ ਨੂੰ ਆਪਣੇ ਜੇ ਸੁੱਕਾ ਹੋ ਜਾਊਗਾ ਤੇ ਕੱਲ੍ਹ ਨੂੰ ਲਵਾ ਦਾਂਗੇ ਕੰਪਿਊਟਰ, ਕਿਉਂਕਿ ਆ ਮਿਰਚਾਂ ਵਾਲਾ ਵਾਹਣ ਘਾਹ ਤਾਂ ਛੇਤੀ ਨਹੀਂ ਸੁੱਕਦਾ, 2-3 ਦਿਨ ਤਾਂ ਲੱਗ ਹੀ ਜਾਣਗੇ ਘਾਹ ਸੁੱਕਦੇ ਸੁੱਕਦੇ। ਦੇਖ ਸਕਦੇ ਹੋ ਬਸ ਪਾਊਡਰ ਜਿਹਾ ਮਰ ਜੂਗਾ, ਉਹ ਆਪਾਂ ਕੰਪਿਊਟਰ ਲਵਾ ਦਾਂਗੇ ਨਾਲ Eicher ਟਰੈਕਟਰ। ਹੱਲ ਜੇ ਵੇਖਾਂਗੇ ਸ਼ਾਮ ਨੂੰ, ਜੇ ਅਰਜਨ ਟਰੈਕਟਰ ਆ ਗਿਆ ਤੇ ਹੱਲ ਜੇ ਮਾਰ ਜੂਗਾ ਆਪਣੇ। ਆਪਾਂ ਕਿਰਾਏ 'ਤੇ ਮਰਵਾਈ ਜਾਂਦੇ ਹਾਂ, ਦੇਖ ਸਕਦੇ ਹੋ ਜੀ।
ਆਪਣਾ ਟਰੈਕਟਰ ਨਹੀਂ ਆਪਾਂ ਵੇਚਤਾ ਸੀ ਇੱਕ ਵਾਰੀ, ਕਿਉਂਕਿ ਆਪਾਂ ਅਰਜਨ ਹੀ ਲਿਆਵਾਂਗੇ। ਆਪਾਂ ਵੀ 555 Arjun 555 ਨੋਵੋ ਲਿਆਵਾਂਗੇ ਆਪਾਂ। ਦੇਖ ਸਕਦੇ ਹੋ ਜੀ। ਸਪੋਰਟ ਕਰੀ ਜਾਇਓ ਮੈਨੂੰ, ਚੈਨਲ ਨੂੰ ਕਰ ਲਓ ਲਾਈਕ ਤੇ ਸਬਸਕ੍ਰਾਈਬ। ਅਜੇ ਆਪਾਂ ਹੋਰ ਸ਼ਾਮ ਨੂੰ ਹੋਰ ਪਾਵਾਂਗੇ, 2 ਦਿਨਾਂ ਦਾ ਇਕੱਠਾ ਆਇਆ ਕਰੂ ਆਪਣੇ ਵਲੋਗ, ਇੱਕ ਦਿਨ ਦਾ ਨਹੀਂ ਆਉਂਦਾ ਆਪਣਾ। ਠੀਕ ਹੈ ਗਾਇਸ। 14 ਤਵੀਆਂ ਪਾਈਆਂ ਗਾਇਸ ਮਗਰ, 14 241 14 ਤਵੀਆਂ। ਦੇਖ ਦੋ ਮਾਰਨ ਲੱਗ ਗਏ।
ਇਸ ਤੋਂ ਬਾਅਦ ਗਾਇਸ ਆਪਣੀ ਲਿੰਕਾਂ ਦੀ ਉਹ ਲਿੰਕ ਟੁੱਟ ਗਈ ਸੀ, ਉਹ ਵੈਲਡ ਕਰਾਉਣ ਗਏ ਸੀ ਆਸ਼ੇ ਟਰੈਕਟਰ ਦੀ। ਆਪਾਂ ਵੈਲਡ ਕਰਾਈ ਜਾਂਦੇ, ਨਾਲ ਭਰਾ ਦੇਖ ਸਕਦੇ ਹੋ, ਨਾਲ ਮੈਂ ਆ, ਦੇਖ ਸਕਦੇ ਹੋ। ਉਹ ਵੈਲਡ ਕਰਦੇ ਪਏ ਅੰਕਲ, ਤੇ ਨਾਲ ਪੱਖਾ ਲੱਗਾ ਹੋਇਆ, ਏਸੀ ਵਾਲਾ ਪੱਖਾ, ਵਿੰਡੋ ਏਸੀ ਲੱਗਾ ਹੋਇਆ, ਵਿੰਡੋ ਪੱਖਾ ਹੀ ਲੱਗਾ ਹੋਇਆ, ਇਹ ਸਮਝ ਲਓ ਤੁਸੀਂ ਵਿੰਡੋ ਏਸੀ। ਫਿਰ ਅਸੀਂ ਆਈ ਜਾਂਦੇ ਸੀ, ਫਿਰ ਮੈਂ ਕਿਹਾ ਟਰਾਲੀ ਦੀ ਵੀਡੀਓ ਬਣਾ ਲਈ। ਦੇਖ ਸਕਦੇ ਨਾਲ ਆਪਣਾ ਮੋਟਰਸਾਈਕਲ ਤੇ ਨਾਲ ਟਰਾਲੀ ਸੀ ਹੋਰ ਦੀ। ਤੇ ਇਸ ਤੋਂ ਬਾਅਦ ਆਪਾਂ ਆ ਗਏ ਸੀ ਘਰੇ।
ਤਾਂ ਗਾਇਸ ਅਰਜਨ ਆ ਗਿਆ, ਹੱਲ ਮਾਰਨ ਲੱਗ ਗਿਆ, ਦੇਖ ਸਕਦੇ। ਲਾਗੇ ਜੇ ਆਊਗਾ ਉਦੋਂ ਆਪਾਂ ਬਣਾਵਾਂਗੇ ਵੀਡੀਓ।
ਹਾਂਜੀ ਗਾਇਸ, ਅੱਜ ਦੇ ਵਲੋਗ ਵਿੱਚ ਇੰਨਾ ਸੀ। 2 ਦਿਨ ਦਾ ਇਕੱਠਾ ਆਪਾਂ ਵਲੋਗ ਬਣਾਇਆ ਸੀ। ਜੇ ਲਾਈਕ ਵਧੀਆ ਲੱਗਦੀ, ਲਾਈਕ ਤੇ ਸਬਸਕ੍ਰਾਈਬ। ਤੁਹਾਡਾ ਧੰਨਵਾਦ ਜੀ।